ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੇ ਇਤਿਹਾਸ ਦੀ ਆਪਾਂ ਗੱਲ ਕਰਾਂਗੇ ਅਤੇ ਨਾਲ-ਨਾਲ ਗੁਰਦੁਆਰਾ ਸਾਹਿਬ ਦੀ ਬਣਤਰ ਕੀ ਹੁੰਦੀ ਏ, ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਪਹਿਲਾਂ ਸੀ ਜਾਂ ਨਹੀਂ ਸੀ, ਕਦੋਂ ਤੋਂ ਗੁਰਦੁਆਰੇ ਹੋਂਦ ਦੇ ਵਿੱਚ ਆਏ ਨੇ, ਇਹਨੂੰ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਦੇ ਪਹਿਲਾਂ ਇਤਿਹਾਸ ਦੀ ਗੱਲ ਕਰਦੇ ਹਾਂ ਜੀ, ਫਿਰ ਗੁਰਦੁਆਰਿਆਂ ਦੀ ਬਣਤਰ ਬਾਰੇ ਵੀ ਸਮਝਾਂਗੇ। ਅੱਜ ਇੱਕੀ ਫਰਵਰੀ ਤੇ ਉੱਨੀ ਸੌ ਇੱਕੀ ਦਾ ਜੋ ਇਤਿਹਾਸ ਹੈ, ਜਦੋਂ ਨਰੈਣੂ ਮਹੰਤ ਸ਼੍ਰੀ ਨਨਕਾਣਾ ਸਾਹਿਬ ਦੀ ਧਰਤੀ, ਜੋ ਕਿ ਪਾਕਿਸਤਾਨ ਦੇ ਵਿੱਚ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਉੱਥੇ ਕਬਜ਼ਾ ਕਰ ਲੈਂਦਾ ਏ। ਤੇ ਕਬਜ਼ਾ ਕਰਨ ਦੇ ਨਾਲ ਗੁਰਦੁਆਰਿਆਂ ਦੀ ਬਣਤਰ ਦੀ ਗੱਲ ਨੂੰ ਨਾਲ ਲੈ ਲਈਏ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਪਹਿਲਾਂ ਕੋਈ ਗੁਰਦੁਆਰਾ ਨਹੀਂ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਧਰਮਸ਼ਾਲਾ ਸਥਾਪਿਤ ਕੀਤੀਆਂ। ਉਹ ਧਰਮਸ਼ਾਲਾ ਹੀ ਤੇ ਜਿਹੜੇ ਨਗਰ ਗੁਰੂ ਪਾਤਸ਼ਾਹ ਨੇ ਵਸਾਏ, ਜਿੱਥੇ ਗੁਰੂ ਪਾਤਸ਼ਾਹ ਰਹਿੰਦੇ ਸੀ, ਜਿਹੜੇ ਗੁਰੂ ਸਾਹਿਬਾਨ ਦੇ ਘਰ ਸੀ, ਬਾਅਦ ਵਿੱਚ ਉਹ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਬਾਅਦ ਰਣਜੀਤ ਸਿੰਘ ਜੀ ਦਾ ਸਮਾਂ ਆਉਂਦਾ ਹੈ, ਮਹਾਰਾਜਾ ਰਣਜੀਤ ਸਿੰਘ, ਉਹ ਤੋਂ ਬਾਅਦ ਫਿਰ ਉਹਨਾਂ ਨੇ ਗੁਰਦੁਆਰਿਆਂ ਦੀਆਂ ਮੁਰੰਮਤਾਂ ਕਰਵਾਈਆਂ, ਉਹਨਾਂ ਨੂੰ ਗੁਰਦੁਆਰੇ ਸਥਾਪਿਤ ਕਰ ਦਿੱਤਾ। ਹੁਣ ਗੁਰਦੁਆਰੇ ਦੀ ਬਣਤਰ ਕੀ ਹੁੰਦੀ ਹੈ, ਨਾਲ ਪਹਿਲਾਂ ਇਹ ਜਾਣ ਲਈਏ। ਨਰੈਣੂ ਮਹੰਤ ਨੇ ਉੱਥੇ ਕਰਮਕਾਂਡ ਸ਼ੁਰੂ ਕਰ ਦਿੱਤੇ, ਪਰ ਗੁਰਦੁਆਰੇ ਦੇ ਵਿੱਚ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਦੀ ਗੱਲ ਹੁੰਦੀ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਦੇ ਅਨੁਸਾਰ। ਪਰ ਡੇਰੇਦਾਰ ਕਦੇ ਵੀ ਸ਼ਹੀਦਾਂ ਸਿੰਘਾਂ ਦੀ ਜਾਂ ਸਾਕਾ ਨਨਕਾਣਾ ਦੀ ਗੱਲ ਨਹੀਂ ਕਰਦੇ, ਕਿਉਂਕਿ ਡੇਰੇ ਦੇ ਵਿੱਚ ਉਹ ਆਪਣੀ ਮਾਨਤਾ ਕਰਵਾਉਂਦੇ ਨੇ, ਆਪਣੇ ਆਪ ਨੂੰ ਪੁਜਾਉਂਦੇ ਨੇ। ਤੇ ਜੇ ਤੁਸੀਂ ਬਹੁਤੇ ਡੇਰਿਆਂ ਦੇ ਵਿੱਚ ਵੇਖੋਗੇ ਤਾਂ ਜਿਹੜੇ ਇਹ ਸੰਤ ਆਪਣੇ ਆਪ ਨੂੰ ਕਹਾਉਂਦੇ ਨੇ, ਆਪਣੀ ਮੂਰਤੀ ਵੀ ਲਗਾ ਕੇ ਰੱਖਦੇ ਨੇ, ਆਪਣੀ ਪੂਜਾ ਕਰਵਾਉਂਦੇ ਨੇ। ਪਰ ਓਟ ਆਸਰਾ ਇਹ ਵੀ ਗੁਰੂ ਗ੍ਰੰਥ ਸਾਹਿਬ ਦਾ ਹੀ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਪਤਾ ਇਹਨਾਂ ਨੂੰ ਕਿ ਸਾਡਾ ਡੇਰਾ ਨਹੀਂ ਚੱਲਣਾ, ਸਾਡਾ ਸਮਾਜ ਜਿਹੜਾ ਸਾਡੇ ਨਾਲ ਜੁੜਿਆ ਹੁੰਦਾ ਹੈ ਉਹ ਵੀ ਨਹੀਂ ਚੱਲਣਾ। ਆਸਰਾ ਗੁਰੂ ਗ੍ਰੰਥ ਸਾਹਿਬ ਦਾ ਹੀ ਲੈਣਾ ਹੈ, ਪਰ ਪੂਜਾ ਆਪਣੀ ਕਰਾਉਣੀ ਹੈ। ਤਾਂ ਨਰੈਣੂ ਮਹੰਤ ਨੇ ਵੀ ਕੁਝ ਇਸ ਤਰ੍ਹਾਂ ਦੇ ਕਰਮ ਹੀ ਨਨਕਾਣਾ ਸਾਹਿਬ ਦੀ ਧਰਤੀ ਤੇ ਸ਼ੁਰੂ ਕਰ ਦਿੱਤੇ ਸੀ। ਤਾਂ ਗੁਰਸਿੱਖਾਂ ਨੂੰ ਪਤਾ ਲੱਗਦਾ ਏ, ਭਾਈ ਕਿਰਪਾਲ ਸਿੰਘ ਜੀ, ਭਾਈ ਲਛਮਣ ਸਿੰਘ ਜੀ ਮਤਾ ਕਰਦੇ ਨੇ ਕਿ ਨਨਕਾਣਾ ਸਾਹਿਬ ਵੱਲ ਨੂੰ ਜਾਇਆ ਜਾਵੇ ਅਤੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਜਾਵੇ। ਤੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਦਾ ਅਰਥ ਇਹ ਕਦੇ ਵੀ ਨਹੀਂ ਸੀ ਕਿ ਉੱਥੇ ਕੋਈ ਕਬਜ਼ਾ ਲੈਣਾ ਹੈ ਜਾਂ ਕੋਈ ਜ਼ਮੀਨ ਆਪਣੇ ਅੰਡਰ ਕਰਨੀ ਹੈ, ਆਪਣਾ ਹੁਕਮ ਚਲਾਉਣਾ ਹੈ, ਨਹੀਂ। ਇਹਦਾ ਭਾਵ ਇਹ ਸੀ ਕਿ ਜਿਹੜੇ ਗੁਰਦੁਆਰੇ ਦੇ ਸਿਧਾਂਤ ਨੇ, ਗੁਰਦੁਆਰੇ ਦੀਆਂ ਪਰੰਪਰਾਵਾਂ ਨੇ, ਗੁਰਬਾਣੀ ਦਾ ਸਿਧਾਂਤ ਹੈ, ਉਹਨੂੰ ਮੁੜ ਬਹਾਲ ਕੀਤਾ ਜਾਵੇ ਅਤੇ ਉੱਥੇ ਲਾਗੂ ਕੀਤਾ ਜਾਵੇ। ਤਾਂ ਗੁਰਸਿੱਖਾਂ ਨੇ ਮਤਾ ਕੀਤਾ। ਸਤਾਰਾਂ ਫਰਵਰੀ ਨੂੰ ਘਰੋਂ ਨਿਕਲਦੇ ਨੇ ਤੇ ਕੁਝ ਲੇਖਕ ਮੰਨਦੇ ਨੇ ਵੀਹ ਫਰਵਰੀ ਦਾ ਦਿਨ, ਕੁਝ ਇੱਕੀ ਮੰਨਦੇ ਨੇ, ਪਰ ਇਹ ਵਖਰੇਵੇਂ 'ਚ ਅਸੀਂ ਨਾ ਬਹੁਤਾ ਪੈ ਕੇ, ਬਹੁਤਾ ਫਰਕ ਨਹੀਂ ਹੈ, ਇੱਕ ਅੱਧੇ ਦਿਨ ਦੀ ਇੱਧਰ ਉੱਧਰ ਗੱਲ ਹੈ। ਚਲੋ ਉੱਥੇ ਪਹੁੰਚਦੇ ਨੇ, ਪਹੁੰਚੇ ਤਾਂ ਜਦੋਂ ਭਾਈ ਕਿਰਪਾਲ ਸਿੰਘ ਜੀ, ਭਾਈ ਲਛਮਣ ਸਿੰਘ ਧਾਰੋਵਾਲ ਜੀ ਆਦਿਕ ਸੰਗਤ ਨੂੰ ਲੈ ਕੇ ਨਨਕਾਣਾ ਸਾਹਿਬ ਦੇ ਅੰਦਰ ਜਾਂਦੇ ਨੇ, ਭਾਈ ਕਿਰਪਾਲ ਸਿੰਘ ਜੀ ਅਤੇ ਆਦਿਕ ਹੋਰ ਗੁਰਸਿੱਖ ਨਮਸਕਾਰ ਕਰਕੇ ਬੈਠ ਜਾਂਦੇ ਨੇ। ਭਾਈ ਲਛਮਣ ਸਿੰਘ ਜੀ ਤਾਬਿਆਂ ਦੇ ਵਿੱਚ ਬੈਠ ਜਾਂਦੇ ਨੇ ਤੇ ਬੈਠੇ ਤਾਂ ਨਰੈਣੂ ਮਹੰਤ ਨੇ ਬਾਹਰਲਾ ਗੇਟ ਬੰਦ ਕਰ ਦਿੱਤਾ ਅਤੇ ਬੈਠੀ ਸ਼ਾਂਤ ਸੰਗਤ ਤੇ ਹਮਲਾ ਕਰ ਦਿੱਤਾ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਸਾਰੇ ਹੀ ਸਿੱਖਾਂ ਨੂੰ ਲਗਭਗ ਸ਼ਹੀਦ ਕਰ ਦਿੱਤਾ। ਤੇ ਭਾਈ ਲਛਮਣ ਸਿੰਘ ਜੀ ਜਿਹੜੇ ਤਾਬਿਆਂ ਦੇ ਵਿੱਚ ਬੈਠੇ ਸੀ, ਉਹਨਾਂ ਨੂੰ ਗੋਲੀ ਵੀ ਲੱਗੀ, ਸਰੂਪ ਤੇ ਵੀ ਗੋਲੀਆਂ ਲੱਗੀਆਂ ਅਤੇ ਬਾਅਦ ਵਿੱਚ ਉਹਨਾਂ ਨੂੰ ਜੰਡ ਦੇ ਨਾਲ ਪੁੱਠਾ ਲਟਕਾ ਕੇ ਅੱਗ ਲਾ ਦਿੱਤੀ ਸੀ, ਸ਼ਹੀਦ ਕਰ ਦਿੱਤਾ ਸੀ। ਤੇ ਇੱਥੇ ਹੀ ਇੱਕ ਛੋਟੇ ਬੱਚੇ ਦੀ ਜੀਵਨ ਦੀ ਗੱਲ ਮਿਲਦੀ ਹੈ, ਜਿਹਦਾ ਨਾਮ ਸੀ ਭਾਈ ਦਰਬਾਰਾ ਸਿੰਘ, ਜਿਹੜਾ ਨਾਲ ਸੀ, ਜਿਹੜਾ ਡਰਿਆ ਨਹੀਂ, ਘਬਰਾਇਆ ਨਹੀਂ, ਡੋਲਿਆ ਨਹੀਂ, ਉਹਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਗੁਰਦੁਆਰੇ ਨੂੰ ਉਸ ਤੋਂ ਬਾਅਦ ਅੰਗਰੇਜ਼ਾਂ ਤੇ ਜ਼ੋਰ ਪਾਇਆ ਗਿਆ, ਲੋਕਾਂ ਨੇ, ਹੋਰ ਆਦਿਕ ਸੰਗਤ ਨੇ ਧਰਨੇ ਲਾਉਣੇ ਸ਼ੁਰੂ ਕੀਤੇ, ਰੋਸ ਮੁਜ਼ਾਹਰੇ ਕੀਤੇ, ਤਾਂ ਗੁਰਦੁਆਰੇ ਦੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ ਸੀ। ਇਸ ਤਰ੍ਹਾਂ ਨਨਕਾਣਾ ਸਾਹਿਬ ਨੂੰ ਉੱਥੋਂ ਆਜ਼ਾਦ ਕਰਵਾਇਆ ਗਿਆ। ਤਾਂ ਜੋ ਇਹਨਾਂ ਦੇ ਕਰਮਕਾਂਡ ਨੇ, ਕੀ ਉਹ ਗੁਰਦੁਆਰੇ ਦੇ ਵਿੱਚ ਕਦੇ ਹੋ ਸਕਦੇ ਨੇ? ਕੀ ਮੂਰਤੀ ਪੂਜਾ ਗੁਰਦੁਆਰੇ ਦੇ ਵਿੱਚ ਹੋ ਸਕਦੀ ਹੈ? ਕੀ ਟੱਲ ਵਜਾਉਣੇ, ਆਰਤੀਆਂ ਕਰਨੀਆਂ, ਇਹ ਗੁਰਦੁਆਰੇ ਦੇ ਸਿਧਾਂਤ ਨੇ? ਕਦੇ ਵੀ ਗੁਰਦੁਆਰੇ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਸਕਦਾ, ਕਿਉਂਕਿ ਇਹ ਮੰਦਰਾਂ ਦਾ ਸਿਧਾਂਤ ਹੈ, ਇਹ ਹਿੰਦੂਇਜ਼ਮ ਦਾ ਸਿਧਾਂਤ ਹੈ। ਉਹ ਕਰ ਸਕਦੇ ਨੇ ਆਪਣੇ ਧਾਰਮਿਕ ਸਥਾਨ ਤੇ, ਪਰ ਗੁਰਦੁਆਰੇ ਦੇ ਵਿੱਚ ਕਦੇ ਵੀ ਨਾ ਤੇ ਮੂਰਤੀ ਪੂਜਾ ਹੋ ਸਕਦੀ ਹੈ, ਨਾ ਕੋਈ ਪੂਜਣ ਦੀ ਜਗ੍ਹਾ ਹੈ। ਗੁਰਦੁਆਰਾ ਸਿੱਖਿਆ ਦੀ ਜਗ੍ਹਾ ਹੈ, ਉੱਥੇ ਸਿੱਖਿਆ ਲੈਣ ਅਸੀਂ ਆਉਂਦੇ ਹਾਂ, ਕਿਉਂਕਿ ਗੁਰੂ ਸਾਡਾ ਕੀ ਹੈ? ਗਿਆਨ ਸ਼ਬਦ ਗੁਰੂ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਣੀ ਗੁਰੂ ਗੁਰੂ ਹੈ ਬਾਣੀ, ਤੇ ਸਤਿਗੁਰ ਬਚਨ ਬਚਨ ਹੈ ਸਤਿਗੁਰ। ਸਤਿਗੁਰੂ ਹੈ ਜਿਹੜਾ ਸਾਡਾ, ਉਹ ਬਚਨਾਂ ਦਾ ਹੈ, ਸ਼ਬਦਾਂ ਦਾ ਹੈ। ਤਾਂ ਸ਼ਬਦਾਂ ਨੂੰ ਕਮਾਉਣ ਦੇ ਲਈ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਗੁਰਦੁਆਰੇ ਅਸੀਂ ਗਿਆਨ ਲੈਣ ਦੇ ਲਈ, ਸੋਝੀ ਲੈਣ ਦੇ ਲਈ ਜਾਂਦੇ ਹਾਂ। ਤਾਂ ਗੁਰਦੁਆਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਰਮਕਾਂਡ ਨਹੀਂ ਹੋ ਸਕਦਾ। ਹਾਲਾਂਕਿ ਬਹੁਤੇ ਚਲੋ ਗੁਰਦੁਆਰਿਆਂ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ ਕਿ ਸ਼ਹੀਦਾਂ ਸਿੰਘਾਂ ਦੀ ਜੋਤ ਲੱਗਦੀ ਏ, ਪਰ ਗੁਰਬਾਣੀ ਦੇ ਅਨੁਸਾਰ ਗੁਰੂ ਪਾਤਸ਼ਾਹ ਤੇ ਰੋਜ਼ਾਨਾ ਇਹੋ ਹੀ ਕਹਿੰਦੇ ਨੇ, ਸਭ ਮੈ ਜੋਤ ਜੋਤ ਹੈ ਸੋਏ, ਤਿਸ ਦੇ ਚੰਨ ਸਭ ਮੈ ਚਾਨਣ ਹੋਏ। ਕਹਿੰਦੇ ਹਰ ਮਨੁੱਖ ਦਾ ਹਿਰਦਾ ਹੀ ਜੋਤ ਹੈ, ਤੇ ਉਸ ਜੋਤ ਦੇ ਵਿੱਚ ਨਾਮ ਦਾ ਤੇਲ ਪਾਓ, ਨਾਮ ਦਾ ਬੀਜ ਬੀਜੋ। ਉਹ ਨਾਮ ਦਾ ਬੀਜ ਬੀਜਿਆ ਗਿਆ ਤਾਂ ਅੰਦਰ ਜੋਤ ਜਗੂਗੀ, ਫਿਰ ਉਜਾਲਾ ਹੋਵੇਗਾ, ਗਿਆਨ ਦਾ ਪ੍ਰਕਾਸ਼ ਹੋਵੇਗਾ। ਤਾਂ ਗੁਰਦੁਆਰੇ ਦਾ ਜਿਹੜਾ ਸਿਧਾਂਤ ਹੈ ਉਹ ਅਲੱਗ ਹੈ। ਗੁਰਦੁਆਰੇ ਕੋਈ ਦੇਹ ਪੂਜਾ ਨਹੀਂ ਹੁੰਦੀ, ਕੋਈ ਵੀ ਕਿਸੇ ਮਨੁੱਖ ਦੀ ਪੂਜਾ ਨਹੀਂ ਹੁੰਦੀ, ਕੋਈ ਗੱਦੀ ਲਾ ਕੇ ਨਹੀਂ ਬੈਠ ਸਕਦਾ। ਇਸੇ ਹੀ ਤਰ੍ਹਾਂ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਤਾਂ ਭਾਈ ਮਣੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਦੀਪ ਸਿੰਘ ਜੀ ਆਦਿਕ ਸਿੰਘਾਂ ਨੇ ਵੀ ਗੁਰਦੁਆਰੇ ਆਜ਼ਾਦ ਕਰਵਾਏ ਸੀ। ਜਦੋਂ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ, ਮੱਸਾ ਰੰਗੜ ਜਿਹੜਾ ਕਿ ਉੱਥੇ ਨਚਾਉਂਦਾ ਸੀ ਔਰਤਾਂ ਨੂੰ, ਸ਼ਰਾਬਾਂ ਪੀਂਦਾ ਸੀ, ਹੁੱਕਾ ਪੀਂਦਾ ਸੀ, ਤਖਤ ਲਾ ਕੇ ਆਪਦਾ ਬੈਠਦਾ ਸੀ ਕਿ ਮੈਂ ਇੱਥੇ ਰਾਜ ਕਰ ਰਿਹਾ। ਤਾਂ ਇਹ ਸਾਰੇ ਕਰਮ ਕਾਂਡ ਨੇ ਜਿਹੜੇ ਗੁਰਦੁਆਰੇ ਦੇ ਵਿੱਚ ਨਹੀਂ ਹੋ ਸਕਦੇ, ਕਿਸੇ ਵੀ ਢੰਗ ਦੇ ਨਾਲ ਨਹੀਂ ਹੋ ਸਕਦੇ।
ਤਾਂ ਗੁਰਦੁਆਰੇ ਦੇ ਵਿੱਚ ਹਮੇਸ਼ਾ ਹੀ ਅਸੀਂ ਝੁਕ ਕੇ ਜਾਂਦੇ ਹਾਂ, ਸਲਾਮ ਕਰਕੇ ਜਾਂਦੇ ਹਾਂ, ਸਿੱਖਿਆ ਲੈਣ ਦੇ ਲਈ ਜਾਂਦੇ ਹਾਂ। ਉੱਥੇ ਅਸੀਂ ਕਦੇ ਵੀ ਕੋਈ ਆਪਣੇ ਆਪ ਨੂੰ ਪੁਜਾਉਣ ਦੇ ਲਈ, ਆਪਣੇ ਆਪ ਦਾ ਨਾਮ ਚਲਾਉਣ ਦੇ ਲਈ ਨਹੀਂ ਜਾਂਦੇ। ਤੇ ਗੁਰਦੁਆਰਿਆਂ ਨੂੰ ਕਦੇ ਵੀ ਅਸੀਂ ਹੋਰ ਧਾਰਮਿਕ ਸਥਾਨਾਂ ਦੇ ਨਾਲ ਨਹੀਂ ਜੋੜ ਸਕਦੇ, ਕਿਉਂਕਿ ਹੋਰ ਧਾਰਮਿਕ ਸਥਾਨਾਂ ਤੇ ਹੋ ਸਕਦਾ ਹੈ ਕਿਤੇ ਕੋਈ ਪੰਗਤਾਂ ਅਲੱਗ ਲੱਗਦੀਆਂ ਹੋਣ, ਕਿਤੇ ਜ਼ਾਤ ਪਾਤ ਦਾ ਭਰਮ ਹੋਵੇ, ਕਿਤੇ ਲੋਕਾਂ ਨੂੰ ਕਰਮ ਕਾਂਡਾਂ ਵਿੱਚ ਵੰਡ ਕੇ ਵੇਖਿਆ ਜਾਂਦਾ ਹੋਵੇ, ਉਹਨਾਂ ਦੇ ਪੂਜਣ ਦੇ ਰਸਮਾਂ ਰੀਤਾਂ ਅਲੱਗ ਹੋਣ ਕਿ ਬੰਦੇ ਨੇ ਇਸ ਤਰ੍ਹਾਂ ਪੂਜਣਾ ਹੈ, ਔਰਤ ਨੇ ਇਸ ਤਰ੍ਹਾਂ ਪੂਜਣਾ ਹੈ, ਔਰਤ ਇਹ ਕਰਮ ਕਰ ਸਕਦੀ ਹੈ, ਬੰਦਾ ਇਹ ਕਰਮ ਨਹੀਂ ਕਰ ਸਕਦਾ, ਜਾਂ ਉਹ ਵੱਖਰੀ ਵੱਖਰੀਆਂ ਗੱਲਾਂ। ਪਰ ਗੁਰਦੁਆਰੇ ਦੇ ਵਿੱਚ ਮਰਦ ਭਾਵੇਂ ਔਰਤ, ਉਹ ਕੀਰਤਨ ਕਥਾ ਵੀ ਕਰ ਸਕਦੀ ਹੈ, ਤਾਬਿਆਂ 'ਚ ਵੀ ਬੈਠ ਸਕਦੀ ਹੈ, ਚੌਰ ਵੀ ਕਰ ਸਕਦੀ ਹੈ। ਗੁਰਦੁਆਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਹੋਵੇ, ਜਿਹੜੀ ਮਰਦ ਕਰ ਸਕਦਾ ਹੈ ਉਹੋ ਹੀ ਔਰਤ ਵੀ ਕਰ ਸਕਦੀ ਹੈ। ਔਰਤ ਵੀ ਉਹ ਬਰਾਬਰ ਦੀ ਸੇਵਾ ਨਿਭਾ ਸਕਦੀ ਹੈ। ਤਾਂ ਇਹ ਗੱਲਾਂ ਨੇ ਜਿਹੜੀਆਂ ਗੁਰਦੁਆਰੇ ਦੇ ਸਿਧਾਂਤ ਨੂੰ ਸਾਨੂੰ ਯਾਦ ਰੱਖਣੀਆਂ ਜ਼ਰੂਰੀ ਨੇ, ਤਾਂ ਕਿ ਅਸੀਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਨੇ ਉਹ ਆਪਣੇ ਸਿਧਾਂਤਾਂ ਨੂੰ ਨਾ ਭੁੱਲ ਜਾਣ, ਇਹਨਾਂ ਸ਼ਹੀਦੀਆਂ ਨੂੰ ਯਾਦ ਰੱਖਣ ਕਿ ਗੁਰਦੁਆਰੇ ਦੇ ਅੰਦਰ ਕੋਈ ਕਰਮਕਾਂਡ ਨਹੀਂ ਹੁੰਦਾ, ਉੱਥੇ ਸਿਰਫ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਹੁੰਦੀ ਹੈ, ਕਥਾ ਦੇ ਦੁਆਰਾ, ਕੀਰਤਨ ਦੇ ਦੁਆਰਾ, ਪਾਠ ਦੇ ਦੁਆਰਾ ਜਾਂ ਕਿਸੇ ਵੀ ਢੰਗ ਦੇ ਨਾਲ ਉੱਥੇ ਸਿਰਫ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਹੈ ਤੇ ਉੱਥੇ ਅਸੀਂ ਸਿੱਖਿਆ ਲੈਣ ਦੇ ਲਈ ਜਾਂਦੇ ਹਾਂ। ਸੋ ਗੁਰਦੁਆਰੇ ਦਾ ਸਿਧਾਂਤ ਤੇ ਇੱਕ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ, ਇੱਕ ਸਰੋਵਰ ਦੇ ਵਿੱਚ ਇਸ਼ਨਾਨ ਕਰੋ, ਇੱਕੋ ਥਾਂ ਤੇ ਬੈਠ ਕੇ ਸਾਰੇ ਗੁਰਬਾਣੀ ਦਾ ਉਪਦੇਸ਼ ਲਿਓ, ਇੱਕ ਹੀ ਥਾਂ ਤੇ ਸਾਰੇ ਖੰਡੇ ਬਾਟੇ ਦੀ ਪਹੁਲ ਵੀ ਲੈ ਸਕਦੇ ਹੋ, ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ, ਸਾਰੇ ਇੱਕ ਨੇ। ਤਾਂ ਇਹ ਗੁਰਦੁਆਰੇ ਦਾ ਸਿਧਾਂਤ ਸਾਨੂੰ ਯਾਦ ਰੱਖਣ ਦੀ ਲੋੜ ਹੈ, ਤਾਂ ਹੀ ਸਾਕਾ ਨਨਕਾਣਾ ਜਿਵੇਂ ਉਹਨਾਂ ਮਹਾਨ ਬਾਬਿਆਂ ਦੀਆਂ ਕੁਰਬਾਨੀਆਂ ਸਾਡੇ ਯਾਦ ਰੱਖਣ ਯੋਗ ਨੇ, ਯਾਦ ਰਹਿਣਗੀਆਂ। ਨਹੀਂ ਤੇ ਜੇ ਅਸੀਂ ਸੁਚੇਤ ਨਾ ਹੋਏ ਤਾਂ ਸਾਡੇ ਵੀ ਗੁਰਦੁਆਰਿਆਂ ਦੇ ਵਿੱਚ ਕਈ ਵਾਰ ਹੋ ਸਕਦਾ ਹੈ ਕੋਈ ਕਰਮਕਾਂਡ ਆਦਿਕ ਗੱਲਾਂ ਸ਼ੁਰੂ ਹੋ ਜਾਣ। ਸੋ ਆਪ ਸਭ ਦਾ ਬਹੁਤ ਧੰਨਵਾਦ ਜੇ ਹੁਣ ਤੱਕ ਵੀਡੀਓ ਦੇ ਨਾਲ ਜੁੜੇ ਰਹੇ ਹੋ। ਗੁਰਬਾਣੀ ਇਤਿਹਾਸ ਦੀ ਗੱਲ ਕਰਦੇ ਹਾਂ, ਭੁੱਲ ਹੋ ਜਾਣੀ ਸੁਭਾਵਿਕ ਹੈ। ਆਪਣਾ ਬੱਚਾ, ਭਰਾ, ਵੀਰ ਜਾਣ ਕੇ ਮੁਆਫ ਕਰਨਾ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।